ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazucadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੋਬ ਦਾ ਕੋਈ ਵੀ ਅਪਡੇਟ ਆਵੇ ਪੰਜਾਬ 'ਚ, ਠੀਕ ਹੈ, ਚਾਹੇ ਕੰਟਰੈਕਟ ਬੇਸਿਸ ਨੂੰ, ਚਾਹੇ ਉਹਨੂੰ ਰੈਗੂਲਰ ਬੇਸਿਸ, ਸਭ ਤੋਂ ਪਹਿਲਾਂ ਤੇ ਵਿਦ ਨੋਟੀਫਿਕੇਸ਼ਨ ਲੈ ਕੇ ਤੁਹਾਡੇ ਕੋਲ ਅਸੀਂ ਹਾਜ਼ਰ ਹੁੰਦੇ ਹਾਂ। ਅੱਜ ਇੱਕ ਹੋਰ ਭਰਤੀ ਲੈ ਕੇ ਹਾਜ਼ਰ ਹੋਏ ਹਾਂ। ਭਰਤੀ ਕਰੀਏ ਬਾਬਾ ਫਰੀਦ ਯੂਨੀਵਰਸਿਟੀ ਭਰਤੀ ਹੈ ਜੀ। ਹੈਲਥ ਵਰਕਰ ਦੀ ਨੌਕਰੀਆਂ ਨੇ, ਜਲਦੀ ਅਪਲਾਈ ਕਰੋ। ਯੋਗਤਾ ਪਲੱਸ ਟੂ ਹੈ। ਟੋਟਲ ਹੈਗੇ ਦੋ ਸੌ ਸੱਤਰ ਪੋਸਟਾਂ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਕੀ ਸੈਲਰੀ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਜਿਹੜੇ ਮੁੰਡੇ ਕੁੜੀ ਵਿੱਚ ਚੈਨਲ ਨਿਊ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਕਿ ਟਾਈਮ ਨਾਲ ਨੋਟੀਫਿਕੇਸ਼ਨ ਨੂੰ ਮਿਲਦਾ ਰਹੇ, ਕਿਉਂਕਿ ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਜਿਹੋ ਜਿਹਾ ਮਿਲਿਆ, ਜਿਹੋ ਜਿਹਾ ਨਾ ਮਿਲਿਆ। ਆ ਇਹਨਾਂ ਦਾ ਡਾਇਰੈਕਟਰ ਲੈਟਰ ਜਾਰੀ ਕੀਤਾ, ਸਿਹਤ ਸੇਵਾਵਾਂ ਪੰਜਾਬ, ਠੀਕ ਹੈ ਜੀ, ਪਰਿਵਾਰ ਕਲਿਆਣ ਭਵਨ, ਪਲਾਟ ਨੰਬਰ ਪੰਜ, ਸੈਕਟਰ ਚੌਂਤੀ ਏ, ਚੰਡੀਗੜ੍ਹ, ਠੀਕ ਹੈ। ਵਾਈਸ ਚਾਂਸਲਰ ਬਾਬਾ ਫਰੀਦ ਫਰੀਦਕੋਟ, ਭਰਤੀ ਸੈੱਲ, ਠੀਕ ਹੈ ਜੀ। ਵਿਸ਼ਾ ਸਿਹਤ ਅਤੇ ਸਿਹਤ ਅਤੇ ਭਲਾਈ ਵਿਭਾਗ ਦੇ ਗਰੁੱਪ ਸੀ ਦੇ ਕੇਡਰ ਦੀਆਂ ਦੋ ਸੌ ਸੱਤਰ ਪੋਸਟਾਂ ਦੀ ਭਰਤੀ ਕਰਨੀ, ਠੀਕ ਹੈ ਜੀ। ਕਿਵੇਂ ਭਰਤੀ ਕਰਨੀ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਹਿਲਾਂ ਕਰਦੇ ਹਾਂ ਕਾਸਟ ਅਨੁਸਾਰ। ਜਨਰਲ ਓਪਨ ਮੈਰਿਟ ਦੇ ਵਿੱਚ ਪੰਤਾਲੀ ਪੋਸਟਾਂ ਨੇ, ਠੀਕ ਹੈ ਜੀ। ਐਸ ਸੀ ਐਮ ਬੀ ਦੀਆਂ ਦਸ ਪੋਸਟਾਂ ਨੇ, ਐਸ ਸੀ ਆਰ ਓ ਦੇ ਅਠਾਈ ਪੋਸਟਾਂ ਨੇ, ਬੀ ਸੀ ਦੀਆਂ ਤੇਰਾਂ, ਈ ਡਬਲਯੂ ਐਸ ਦੀਆਂ ਚੌਵੀ, ਠੀਕ ਹੈ, ਈ ਡਬਲਯੂ ਐਸ ਐਲ ਡੀ ਐਸ ਦੇ ਤੇਈ, ਠੀਕ ਹੈ ਜੀ। ਨੋਟੀਫਿਕੇਸ਼ਨ ਤੁਹਾਨੂੰ ਚਾਹੀਦਾ, ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੋਊਗਾ, ਉੱਥੇ ਜਾ ਕੇ ਡਾਊਨਲੋਡ ਕਰ ਲੈਣਾ ਵਾ, ਠੀਕ ਹੈ। ਉੱਥੇ ਪ੍ਰੋਪਰ ਪੜ੍ਹ ਲੈਣੀ ਜਿਹੜੀ ਜਿਹੜੀ ਕਿ ਪੋਸਟਾਂ ਦੋ ਸੌ ਸੱਤਰ ਕਿਵੇਂ ਬਣਦੀਆਂ ਨੇ, ਠੀਕ ਹੈ ਜੀ, ਕਿਹੜੀ ਕਾਸਟ ਨੂੰ ਕਿੰਨੀਆਂ ਨੇ। ਗੱਲ ਕਰਦੇ ਸਿਲੈਕਸ਼ਨ ਪ੍ਰੋਸੈਸ। ਰਿਟਨ ਪੇਪਰ ਹੋਊਗਾ, ਨੱਬੇ ਨੰਬਰ ਦਾ ਪੇਪਰ ਹੋਊਗਾ। ਜਿਹੜੇ ਬੰਦੇ ਕੋਲ ਐਕਸਪੀਰੀਅੰਸ ਰੱਖਦਾ, ਇੱਕ ਨੰਬਰ ਲੱਗੂ ਇੱਕ ਐਕਸਪੀਰੀਅੰਸ ਸਾਲ ਦਾ। ਦਸ ਸਾਲਾਂ ਦੇ ਦਸ ਨੰਬਰ ਲੱਗਣਗੇ, ਲਾਸਟ ਦਸ ਸਾਲ ਹੀ ਮੰਨਿਆ ਗਿਆ ਹੈ। ਤੇ ਜਿਹੜਾ ਪੇਪਰ ਦੇ ਵਿੱਚ ਨੈਗੇਟਿਵ ਮਾਰਕਿੰਗ ਹੋਊਗੀ ਅੱਧੇ ਨੰਬਰ ਦੀ, ਜਿਹੜਾ ਕਿ ਇਹਨਾਂ ਨੇ ਮੈਂਸ਼ਨ ਸਪੈਸ਼ਲ ਕਰ ਰੱਖਿਆ, ਇਸ ਕਰਕੇ ਪੇਪਰ ਨੂੰ ਧਿਆਨ ਨਾਲ ਦੇਣਾ। ਕੁਆਲੀਫਿਕੇਸ਼ਨ ਐਲੀਜੀਬਿਲਟੀ ਇਹਨਾਂ ਦਾ should be have secondary class, ਮਤਲਬ ਕਿ ਪਲੱਸ ਟੂ ਕਲਾਸ 'ਚ ਪਾਸ ਹੋਣੀ ਜ਼ਰੂਰੀ ਹੈ ਤੇ ਦਸਵੀਂ ਦੇ ਵਿੱਚ ਪੰਜਾਬੀ ਪਾਸ ਹੋਣੀ ਲਾਜ਼ਮੀ ਹੈ। ਬੰਦੇ ਕੋਲ ਡਿਪਲੋਮਾ ਹੋਣਾ ਚਾਹੀਦਾ ਵਾ। ਮਲਟੀ ਹੈਲਥ ਵਰਕਰ ਮੇਲ ਜਾਂ ਫੀਮੇਲ ਕੋਈ ਵੀ ਹੋਵੇ, ਉਹ ਸਭ ਪ੍ਰੋਵਾਈਡ ਮੰਨੇ ਜਾਣਗੇ। ਗੱਲ ਕਰਦੇ ਆ ਹੁਣ ਆਪਾਂ ਇਹਨਾਂ ਦੀ ਏਜ ਲਿਮਟ ਦੀ, ਠੀਕ ਹੈ ਜੀ। ਏਜ ਲਿਮਟ ਜਿਵੇਂ ਕਿ ਦੱਸਿਆ ਇਹਨਾਂ ਨੇ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ, ਐਸ ਸੀ ਨੂੰ ਪੰਜ ਸਾਲ, ਫਿਜ਼ੀਕਲ ਹੈਂਡੀਕੈਪਟ ਨੂੰ ਦਸ ਸਾਲ ਦੀ ਛੋਟ ਦਿੱਤੀ ਜਾਵੇਗੀ, ਠੀਕ ਹੈ ਜੀ। ਜਿਹੜੇ ਮੇਰੇ ਭੈਣ ਭਰਾ ਐਕਸ ਸਰਵਿਸਮੈਨ ਹੈ, ਉਹਨਾਂ ਨੂੰ ਉਹ ਵੀ ਕੈਟਾਗਰੀ ਅਨੁਸਾਰ ਹੀ ਛੋਟ ਮਿਲਦੀ ਹੈ, ਉਹ ਵੀ ਉਹਨਾਂ ਨੂੰ ਉਸ ਤਰੀਕੇ ਨਾਲ ਮਿਲੂਗੀ। ਟਰਮ ਐਂਡ ਕੰਡੀਸ਼ਨ, ਠੀਕ ਹੈ। ਟਰਮ ਐਂਡ ਕੰਡੀਸ਼ਨ ਜਿਵੇਂ ਬੋਲਣਾ ਕਿ ਤੁਹਾਨੂੰ ਪੰਜਾਬੀ ਦੀ ਨੌਲੇਜ ਹੋਣੀ ਜ਼ਰੂਰੀ ਹੈ, ਜਿਵੇਂ ਦੱਸ ਹੀ ਰੱਖਿਆ ਵਾ, ਠੀਕ ਹੈ। ਜੋ ਜੋ ਪੇਪਰ ਦੇਣ ਜਾਓਗੇ, ਕੋਈ ਟੀ ਡੀ ਵਗੈਰਾ ਨਹੀਂ ਦਿੱਤਾ ਜਾਊਗਾ। ਇਹਨਾਂ ਜਸਟ ਨੋਰਮਲ ਜਿਹੀ ਗੱਲਾਂ ਮੈਂਸ਼ਨ ਕਰਕੇ ਜਿਹੜਾ ਪੇਪਰ ਭਰ ਸਕਦਾ, ਉਹ ਇੰਡੀਆ ਦਾ ਸਿਟੀਜ਼ਨ ਹੀ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਜੇ ਸਾਡੇ ਵੱਲੋਂ ਦਿੱਤੀ ਵੀਡੀਓ ਤੁਹਾਨੂੰ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ, ਠੀਕ ਹੈ ਜੀ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰਕੇ ਰੱਖੋ ਔਨ ਤੇ ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਹੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.